ਝੋਨਾ ਬਚਾ ਲੈਂਦੇ ਮੇਰਾ ਵੀਰ, ਮੇਰਾ ਵੀਰ।
ਕੋਈ ਨਹੀਂ, ਮੇਰੀ ਗੱਲ ਸੁਣ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ ਆ।
ਕੋਈ ਨਹੀਂ, ਫਸਲ ਤਾਂ ਕੋਈ ਨਹੀਂ,
ਇਹ ਤਾਂ ਸਭ ਕੁਝ ਇਹ ਤਾਂ ਫਿਰ ਵੀ ਬਣ ਜਾਣਾ।
ਕੋਈ ਨਹੀਂ ਵਾਹਿਗੁਰੂ ਜੀ, ਖੜੇ ਹੋ।
ਤੁਹਾਡੇ
ਨਾਲ ਖੜੇ ਆ, ਕੋਈ ਗੱਲ।
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ?
ਸੋਲਾਂ ਕਿੱਲੇ।
ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ।
ਦੇ ਦੇ
ਹੈ
ਕਿੰਨੇ ਮੇਰੇ ਇੰਨੀ।
ਕੋਈ ਨਾ, ਕੋਈ ਨਾ।
ਹਾਏ, ਮੇਰੀਆਂ ਮੋਟਰਾਂ ਡੁੱਬ ਗਈਆਂ।
ਕੋਈ ਨਾ, ਕੋਈ ਨਾ, ਦਿਲ ਨਹੀਂ ਛੱਡੀ ਦਾ ਹੁੰਦਾ।
ਦਿਲ ਨਹੀਂ ਛੱਡੀ ਰਹਿੰਦਾ, ਸਭ ਕੁਝ ਕੋਈ ਨਹੀਂ, ਪਰਮਾਤਮਾ ਆਪੇ ਪਰਮਾਤਮਾ ਆਪੇ ਸੈੱਟ ਕਰੂਗਾ, ਕੋਈ ਚੱਕਰ ਨਹੀਂ।
ਮੇਰੇ ਕੋਲ ਸਭ ਕੁਝ ਹੈ, ਉਹ ਕੁਛ ਹੈ।
ਸਭ ਤੋਂ ਜ਼ਰੂਰੀ ਤਾਂ ਜਾਨ, ਆਪਣੀ ਜਾਨ ਬਚ ਗਈ।
ਹਾਂ, ਦਿਲ ਨਹੀਂ ਛੱਡੀ ਦਾ ਹੁੰਦਾ, ਨਾਲ ਖੜਾ ਤੁਹਾਡੇ ਤਾਂ।
ਪੰਜਾਬ ਚ ਸਾਰੇ ਤੁਹਾਡੇ ਨਾਲ ਖੜੇ ਹੈਗੇ, ਤੁਹਾਡੀ ਸੇਵਾ ਖਾਤਰ ਹੀ ਪਹੁੰਚੇ ਇੱਥੇ।
ਜਾਣਦੇ ਉੱਥੇ ਮੇਰੇ ਵੀਰ ਜਾਣਦੇ ਕੋਈ।
ਕਿੱਧਰ ਜਾਏਗਾ?
ਨਹੀਂ, ਪਾਣੀ ਬਹੁਤ ਆਈ ਨਹੀਂ ਅੱਗੇ।
ਪਾਣੀ ਬਹੁਤ ਜ਼ਿਆਦਾ ਆ।
ਭਾਜੀ ਨਹੀਂ।
ਮੇਰਾ ਵੀਰ ਨਹੀਂ, ਮੇਰੇ ਘਰੇ ਕੱਖ ਨਹੀਂ ਰਿਹਾ।
ਕੋਈ ਨਹੀਂ, ਸਭ ਕੁਝ ਹੋ ਜਾਣਾ।
ਬੋਰਡ ਤੇ ਬਹਿ ਕੇ ਜਾ।
ਕੰਮ ਨਹੀਂ ਕਰਨੇ। ਕੋਈ ਨਹੀਂ, ਸਭ ਤੋਂ ਜ਼ਰੂਰੀ ਤਾਂ ਜਿਹੜੀ ਜਾਨ ਬਚ ਗਈ ਨਾ, ਬਸ ਉਹ ਸਭ ਤੋਂ ਵਧੀਆ ਜੀ।
ਤੁਹਾਡਾ ਪਰਿਵਾਰ ਸੇਫ ਹੈ ਨਾ ਜੀ?
ਘਰ ਬੜਾ ਵਧੀਆ ਘਰ ਆ, ਐਡੀ ਗੱਲ ਨਹੀਂ ਹੈਗੀ, ਸਭ ਕੁਝ ਵਧੀਆ ਹੁੰਦਾ। ਪਰ ਵੀਰੇ ਕਰਿਆ ਕਾਤੋਂ ਨਾ, ਕਮਾਈ ਇੱਥੋਂ ਦੀ ਆ।
ਕਮਾਈ ਫਿਰ ਆਪਣੇ ਵੱਸ ਦੀ ਗੱਲ ਨਹੀਂ ਜੀ, ਦੇਖੋ ਜੋ ਪਰਮਾਤਮਾ ਨੇ ਕਰਨਾ ਉਹ ਕਰਨਾ ਹੀ ਹੈ ਹਨਾ।
ਜੋ ਕਰਮਾਂ 'ਚ
ਆਪਾਂ ਤਾਂ ਆਪਾਂ ਤਾਂ ਨਹੀਂ
ਸਭ ਕੁਝ ਰੁੜ ਗਿਆ ਅੱਜ, ਸਭ ਕੁਝ ਰੁੜ ਗਿਆ।
ਨਹੀਂ, ਤੁਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਇਹ ਚੀਜ਼ ਹੋਵੇ, ਜੋ ਜੋ ਪਰਮਾਤਮਾ ਨੂੰ ਮਨਜ਼ੂਰ
ਅੱਜ ਸਭ ਕੁਝ ਰੁੜ ਗਿਆ ਮੇਰਾ ਵੀਰੇ। ਮੈਂ ਮੈਂ ਝੂਠ ਨਹੀਂ ਬੋਲਦਾ, ਮੇਰਾ ਸਭ ਕੁਝ ਰੁੜ ਗਿਆ ਵੀਰੇ। ਮੈਂ ਗਲਤ ਨਹੀਂ ਬੋਲਦਾ, ਮੈਂ ਝੂਠ ਨਹੀਂ ਬੋਲਦਾ ਹੈਗਾ। ਮੈਂ ਵੀਰੇ ਤੁਹਾਨੂੰ ਸੱਚ ਦੱਸਦਾ।
ਦੇਖ ਹੀ ਰਹੇ ਹਾਂ ਜੀ ਹਾਲਾਤ ਸਾਰਿਆਂ ਦਾ ਹੀ, ਕੁਝ ਨਹੀਂ ਬਚਿਆ ਜੀ।
ਅੱਜ ਮੇਰਾ ਸਭ ਕੁਝ ਰੁੜ ਗਿਆ। ਮੈਂ ਇੱਕ ਸਿੱਖੀ ਕਰਕੇ ਮੈਂ ਕਹਿੰਦਾ ਸੀ, ਲੋਕੀ ਮੌਤ ਦਿੰਦੇ ਆ, ਲੋਕੀ ਮਰ ਜਾਂਦੇ, ਮੈਂ ਤਾਂ ਨਹੀਂ ਮਰਿਆ ਕਿ ਸਿੱਖ ਇਦਾਂ ਨਹੀਂ ਮਰਦਾ ਹੁੰਦਾ। ਸਿੱਖ ਮਰਦਾ ਕਿਸੇ ਗੱਲ ਬਦਲੇ ਮਰਦਾ ਮੇਰਾ ਮੇਰੇ ਵੀ। ਪਰ ਅੱਜ ਮੇਰਾ ਬਸ ਹੋ ਗਿਆ ਭੈਣ।
ਕੋਈ ਨਹੀਂ, ਆਏ ਨਾ ਕਰੋ ਜੀ ਭਾਜੀ, ਭਾਜੀ।
ਬਸ ਹੋ ਗਿਆ।
ਭਾਜੀ, ਆਏ ਨਹੀਂ, ਹੌਸਲਾ ਰੱਖੋ।
ਬਸ ਹੋ ਗਿਆ ਮੇਰਾ ਸਭ ਕੁਝ ਬਸ।
ਪਰ ਨਾ ਰੱਖਿਓ ਵੀਰੇ ਯਾਰ, ਪਰ ਨਾ ਰੱਖਿਓ।
ਨਾ ਜੀ ਨਾ।
ਅੱਜ ਮੇਰਾ ਬਸ ਹੋ ਗਿਆ, ਮੇਰਾ ਸਭ ਕੁਝ ਬਸ ਹੋ ਗਿਆ।
ਤਾਂ ਬਹੁਤ ਔਖੇ ਹਾਲਾਤ ਨੇ ਕਿਸਾਨ ਦੇ, ਜਿਹਦੀ ਕਈ ਏਕੜ ਫਸਲ ਬਰਬਾਦ ਹੋ ਗਈ ਹੈ, ਤਾਂ ਅੱਗੇ ਪਿੱਛੇ ਕੋਈ ਵੀ ਨਜ਼ਰ ਨਹੀਂ ਆਉਂਦਾ, ਤਾਂ ਦਿਮਾਗ ਤੇ ਸਟ੍ਰੈਸ ਹੈ, ਇੱਕ ਬੋਝ ਹੈ, ਇੱਕ ਟੈਨਸ਼ਨ ਹੈ ਕਿ ਆਖਰ ਹੁਣ ਬਣੇਗਾ ਕੀ ਬਣੇਗਾ। ਹਾਲਾਂਕਿ ਬਹੁਤ ਸਾਰੇ ਕਿਸਾਨ ਵੀਰ ਹੌਸਲਾ ਦੇ ਰਹੇ ਨੇ ਕਿ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਸਾਰਿਆਂ ਦੇ ਨਾਲ ਆਪ-
ਮਰ ਗਿਆ ਤੂੰ, ਕਾਲੇ ਤੂੰ ਮਰ ਗਿਆ, ਕਾਲੇ ਤੂੰ ਮਰ ਗਿਆ, ਕਾਲਿਆ ਮਰ ਗਿਆ ਤੂੰ, ਕਾਲਿਆ ਮਰ ਗਿਆ ਤੂੰ, ਕਾਲਿਆ ਤੇਰੀ ਜ਼ਿੰਦਗੀ ਕਹਿੰਦੀ, ਕਾਲਿਆ ਤੂੰ ਏਦਾਂ ਨਾ ਕਰੇਗਾ, ਕਾਲਿਆ ਤੂੰ ਮਰ ਗਿਆ।
ਤਾਂ ਬਾਈ ਹਰੀ ਦਸਤਾਰ ਸਜਾ ਰਹੇ ਨੇ। ਇੱਕ ਮਨ ਤੇ ਬੋਝ ਹੈ ਜਦੋਂ ਸਾਰੀ ਫਸਲ, ਸਾਰਾ ਕੁਝ ਲੱਖਾਂ ਰੁਪਇਆ ਕਮਾ ਕੇ ਘਰਾਂ ਤੇ ਲਾਇਆ ਤਾਂ ਉਹ ਤਬਾਹ ਹੋ ਜੇ।
ਤਾਂ ਇਧਰਲੀ ਸਾਈਡ ਪਾਣੀ ਦਾ ਇਹ ਬੁਰਾ ਹਾਲ ਹੈ।
ਕੋਈ ਨਹੀਂ, ਸਭ ਕੁਝ ਦੁਬਾਰਾ ਹੋ ਜਾਣਾ, ਤੁਸੀਂ ਹੌਸਲਾ ਨਾ ਹਾਰੋ।
ਪੰਜਾਬ 'ਚ ਬਹਿ ਕੇ ਵੀ ਤੁਹਾਨੂੰ ਲੱਗਦਾ ਵੀ ਸਾਡਾ ਕੋਈ ਕੱਖ ਨਹੀਂ ਬਣਨਾ, ਤੁਹਾਡਾ ਕਿਤੇ ਖੜਨਾ ਨਹੀਂ ਯਾਰ, ਐਡੀ ਦੂਰੋਂ ਦੂਰੋਂ ਲੋਕ ਆਏ।
ਡੇਢ ਸੌ ਕਿਲੋਮੀਟਰ ਤੋਂ ਆਏ ਆ, ਚੱਲ ਕੇ ਤੁਹਾਡੇ ਲਈ ਆਏ ਆ।
ਤੁਹਾਡੇ ਲਈ ਆਏ ਆ ਅਸੀਂ।
ਤੁਹਾਨੂੰ ਇੱਥੇ ਆ ਕੇ ਵੀ ਲੱਗਦਾ ਤਾਂ ਬਸ ਕੋਈ ਨਾ, ਫਿਰ ਕੱਖ ਰੱਬਾ ਇਹਨੂੰ ਪਰਮਾਤਮਾ
ਅਸੀਂ ਸਮਝਦੇ ਸਾਨੂੰ ਪਤਾ ਵੀ ਤੁਹਾਡਾ ਨੁਕਸਾਨ ਬਹੁਤ ਹੋਇਆ। ਇਹ ਚੀਜ਼ ਗੱਲ ਕਰ, ਹੁਣ ਆਪਣੇ ਹੱਥ ਵੱਸ ਹੀ ਨਹੀਂ ਇਹ, ਕਿਸੇ ਦੇ ਹੱਥ 'ਚ ਨਹੀਂ ਇਹ ਜਿਹੜਾ ਕੁਝ ਹੋ ਰਿਹਾ।
ਡੇਢ ਸੌ ਕਿਲੋਮੀਟਰ ਤੁਹਾਡੇ ਲਈ
ਬਾਈ ਬੰਦਾ ਅੱਜ ਕਿਸਮਤ ਨੂੰ ਰੋਈ ਜਾਂਦਾ ਯਾਰ, ਤੂੰ ਬਈ ਵੀਹਾਂ ਦੇ ਚੱਕਰਾਂ 'ਚ।
ਝੋਨਾ ਬਚਾ ਲੈਂਦੇ ਮੇਰਾ ਵੀਰ, ਮੇਰਾ ਵੀਰ।
ਕੋਈ ਨਹੀਂ, ਮੇਰੀ ਗੱਲ ਸੁਣ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ ਇਹਦਾ ਸਭ ਕੁਝ ਇਹਦਾ ਫਿਰ ਵੀ ਬਣ ਜਾਣਾ।
ਕੋਈ ਨਹੀਂ, ਫਸਲ ਤਾਂ ਕੋਈ ਨਹੀਂ, ਕੋਈ ਨਹੀਂ। ਵਾਹਿਗੁਰੂ ਜੀ ਖੜੇ ਹੋ, ਖੜੇ ਆ ਬਾਈ
ਤੁਹਾਡੇ ਨਾਲ ਖੜੇ ਆ, ਕੋਈ ਗੱਲ
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ? ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ।
ਦੇ ਦੇ
ਹੈਂ?
ਰਿਹਾ ਮੇਰੇ ਇੰਜਨ
ਕੋਈ ਨਾ, ਕੋਈ ਨਾ ਬਾਈ।
ਹਾਏ, ਮੇਰੀਆਂ ਮੋਟਰਾਂ ਡੁੱਬ ਗਈਆਂ ਲੋਕ।
ਕੋਈ ਨਾ, ਕੋਈ ਨਾ, ਦਿਲ ਨਹੀਂ ਛੱਡੀ ਦਾ ਹੁੰਦਾ।
ਦਿਲ ਨਹੀਂ ਛੱਡੀ ਰਹਿੰਦਾ, ਸਭ ਕੁਝ ਕੋਈ ਨਹੀਂ, ਪਰਮਾਤਮਾ ਆਪੇ ਪਰਮਾਤਮਾ ਆਪੇ ਸੈੱਟ ਕਰੂਗਾ, ਕੋਈ ਚੱਕਰ ਨਹੀਂ।
ਮੇਰੇ ਕੋਲ ਸਭ ਕੁਝ ਹੈ, ਉਹ ਕੁਛ ਹੈ।
ਸਭ ਤੋਂ ਜ਼ਰੂਰੀ ਤਾਂ ਜਾਨ, ਆਪਣੀ ਜਾਨ ਬਚ ਗਈ।
ਹਾਂ, ਦਿਲ ਨਹੀਂ ਛੱਡੀ ਦਾ ਹੁੰਦਾ, ਨਾਲ ਖੜਾ ਤੁਹਾਡੇ ਤਾਂ।
ਪੰਜਾਬ 'ਚ ਬਾਈ
ਸਾਰੇ ਤੁਹਾਡੇ ਨਾਲ ਖੜੇ ਹੈਗੇ, ਤੁਹਾਡੀ ਸੇਵਾ ਖਾਤਰ ਹੀ ਪਹੁੰਚੇ ਇੱਥੇ।
ਜਾਣਦੇ ਉੱਥੇ ਮੇਰਾ ਵੀਰ ਜਾਣਦੇ ਕੋਈ।
ਕਿੱਧਰ ਜਾਏਗਾ?
ਨਹੀਂ, ਪਾਣੀ ਬਹੁਤ ਆਈ। ਨਹੀਂ ਅੱਗੇ
ਪਾਣੀ ਪਾਣੀ ਬਹੁਤ ਜ਼ਿਆਦਾ ਆ।
ਭਾਜੀ ਨਹੀਂ।
ਮੇਰਾ ਵੀਰ ਨਹੀਂ, ਮੇਰੇ ਘਰੇ ਕੱਖ ਨਹੀਂ
ਨਹੀਂ ਨਹੀਂ ਯਾਰ, ਕੋਈ ਨਾ, ਕੱਖ ਆ ਕੱਖ ਤੂੰ ਰਾਮ ਨਾਲ
ਕੋਈ ਨਹੀਂ, ਸਭ ਕੁਝ ਹੋ ਜਾਣਾ।
ਬੋਰਡ ਤੇ ਬਹਿ ਕੇ ਜਾ
ਇਹ ਕੰਮ ਨਹੀਂ ਕਰਨੇ।
ਕੋਈ ਨਹੀਂ, ਜਾਨ ਬਚ ਗਈ ਨਹੀਂ ਬਹੁਤ ਹੁੰਦਾ। ਸਭ ਤੋਂ ਜ਼ਰੂਰੀ ਤਾਂ ਜਿਹੜੀ ਜਾਨ ਬਚ ਗਈ ਨਾ, ਬਸ ਉਹ ਸਭ ਤੋਂ ਵਧੀਆ ਜੀ।
ਤੁਹਾਡਾ ਪਰਿਵਾਰ ਸੇਫ ਹੈ ਨਾ ਜੀ?
ਘਰ ਬੜਾ ਵਧੀਆ ਘਰ ਆ, ਐਡੀ ਗੱਲ ਨਹੀਂ ਹੈਗੀ, ਸਭ ਕੁਝ ਵਧੀਆ ਫੁੱਟਾ ਪਰ ਵੀਰੇ ਕਰਿਆ ਕਾਤੋਂ ਨਾ, ਕਮਾਈ ਇੱਥੋਂ ਦੀ ਆ।
ਕਮਾਈ ਇੱਥੋਂ ਦੀ।
ਕਮਾਈ ਫਿਰ ਆਪਣੇ ਵੱਸ ਦੀ ਗੱਲ ਨਹੀਂ ਜੀ, ਦੇਖੋ ਜੋ ਪਰਮਾਤਮਾ ਨੇ ਕਰਨਾ ਉਹ ਕਰਨਾ ਹੀ ਹੈ, ਹਨਾ?
ਜੋ ਕਰਮਾਂ 'ਚ
ਆਪਾਂ ਤਾਂ ਆਪਾਂ ਤਾਂ ਨਹੀਂ
ਸਭ ਕੁਝ ਰੁੜ ਗਿਆ ਅੱਜ, ਸਭ ਕੁਝ ਰੁੜ ਗਿਆ।
ਨਹੀਂ, ਤੁਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਇਹ ਚੀਜ਼ ਹੋਵੇ, ਜੋ ਜੋ ਪਰਮਾਤਮਾ ਨੂੰ ਮਨਜ਼ੂਰ
ਅੱਜ ਸਭ ਕੁਝ ਰੁੜ ਗਿਆ ਮੇਰਾ ਵੀਰੇ। ਮੈਂ ਮੈਂ ਝੂਠ ਨਹੀਂ ਬੋਲਦਾ, ਮੇਰਾ ਸਭ ਕੁਝ ਰੁੜ ਗਿਆ ਵੀਰੇ। ਮੈਂ ਗਲਤ ਨਹੀਂ ਬੋਲਦਾ, ਮੈਂ ਝੂਠ ਨਹੀਂ ਬੋਲਦਾ ਹੈਗਾ, ਮੈਂ ਵੀਰੇ ਤੁਹਾਨੂੰ ਸੱਚ ਦੱਸਣਾ।
ਦੇਖ ਹੀ ਰਹੇ ਹਾਂ ਜੀ ਹਾਲਾਤ ਸਾਰਿਆਂ ਦਾ ਹੀ, ਕੁਝ ਨਹੀਂ ਬਚਿਆ ਜੀ।
ਅੱਜ ਮੇਰਾ ਸਭ ਕੁਝ ਰੁੜ ਗਿਆ। ਮੈਂ ਇੱਕ ਸਿੱਖੀ ਕਰਕੇ ਮੈਂ ਕਹਿੰਦਾ ਲੋਕੀ ਮੌਤ ਦਿੰਦੇ ਆ, ਲੋਕੀ ਮਰ ਜਾਂਦੇ, ਮੈਂ ਤਾਂ ਨਹੀਂ ਮਰਿਆ ਕਿ ਸਿੱਖ ਇਦਾਂ ਨਹੀਂ ਮਰਦਾ ਹੁੰਦਾ। ਸਿੱਖ ਮਰਦਾ ਕਿਸੇ ਗੱਲ ਬਦਲੇ ਮਰਦਾ ਮੇਰਾ ਮੇਰੇ ਵੀ। ਪਰ ਅੱਜ ਮੇਰਾ ਬੱਤ ਹੋ ਗਿਆ ਭੈਣ।
ਕੋਈ ਨਹੀਂ, ਆਏ ਨਾ ਕਰੋ ਜੀ ਭਾਜੀ, ਭਾਜੀ।
ਬੱਤ ਹੋ ਗਿਆ।
ਫਿਰ ਇਹ ਕੰਮ ਕਰਕੇ
ਭਾਜੀ, ਆਏ ਨਹੀਂ, ਹੌਸਲਾ ਰੱਖੋ।
ਬੱਸ ਹੋ ਗਿਆ ਮੇਰਾ ਸਭ ਕੁਝ ਬੱਸ।
ਪਰ ਨਾ ਰੱਖਿਓ ਵੀਰੇ ਯਾਰ, ਪਰ ਨਾ ਰੱਖਿਓ।
ਨਾ ਜੀ ਨਾ।
ਅੱਜ ਮੇਰਾ ਬੱਸ ਹੋ ਗਿਆ, ਮੇਰਾ ਸਭ ਕੁਝ ਬੱਸ ਹੋ ਗਿਆ।
ਤਾਂ ਬਹੁਤ ਔਖੇ ਹਾਲਾਤ ਨੇ ਕਿਸਾਨ ਦੇ, ਜਿਹਦੀ ਕਈ ਏਕੜ ਫਸਲ ਬਰਬਾਦ ਹੋ ਗਈ ਹੈ, ਤਾਂ ਅੱਗੇ ਪਿੱਛੇ ਕੋਈ ਵੀ ਨਜ਼ਰ ਨਹੀਂ ਆਉਂਦਾ। ਤਾਂ ਦਿਮਾਗ ਤੇ ਸਟ੍ਰੈਸ ਹੈ, ਇੱਕ ਬੋਝ ਹੈ, ਟੈਨਸ਼ਨ ਹੈ ਕਿ ਆਖਰ ਹੁਣ ਬਣੇਗਾ ਕੀ ਬਣੇਗਾ। ਹਾਲਾਂਕਿ ਬਹੁਤ ਸਾਰੇ ਕਿਸਾਨ ਵੀਰ ਹੌਸਲਾ ਦੇ ਰਹੇ ਨੇ ਕਿ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਸਾਰਿਆਂ ਦੇ ਨਾਲ।
ਮਰ ਗਿਆ ਤੂੰ, ਕਾਲੇ ਤੂੰ ਮਰ ਗਿਆ, ਕਾਲੇ ਤੂੰ ਮਰ ਗਿਆ, ਕਾਲਾ ਮਰ ਗਿਆ ਤੂੰ, ਕਾਲਾ ਮਰ ਗਿਆ ਤੂੰ, ਕਾਲਾ ਤੈਨੂੰ ਜ਼ਿੰਦਗੀ ਕਹਿੰਦੀ, ਕਾਲਿਆ ਤੂੰ ਏਦਾਂ ਨਾ ਕਰਿਆ ਕਰ, ਕਾਲਿਆ ਤੂੰ ਮਰ ਗਿਆ।
ਤਾਂ ਬਾਈ ਹਰੀ ਦਸਤਾਰ ਸਜਾ ਰਹੇ ਨੇ। ਇੱਕ ਮਨ ਤੇ ਬੋਝ ਹੈ ਜਦੋਂ ਸਾਰੀ ਫਸਲ, ਸਾਰਾ ਕੁਝ ਲੱਖਾਂ ਰੁਪਇਆ ਕਮਾ ਕੇ ਘਰਾਂ ਤੇ ਲਾਇਆ ਤਾਂ ਉਹ ਤਬਾਹ ਹੋ ਜੇ। ਤਾਂ ਇਧਰਲੀ ਸਾਈਡ ਪਾਣੀ ਦਾ ਇਹ ਬੁਰਾ ਹਾਲ ਹੈ।
ਕੋਈ ਨਹੀਂ, ਸਭ ਕੁਝ ਦੁਬਾਰਾ ਹੋ ਜਾਣਾ, ਤੁਸੀਂ ਹੌਸਲਾ ਨਾ ਹਾਰੋ।
ਪੰਜਾਬ 'ਚ ਬਹਿ ਕੇ ਵੀ ਤੁਹਾਨੂੰ ਲੱਗਦਾ ਵੀ ਸਾਡਾ ਕੋਈ ਕੱਖ ਨਹੀਂ ਬਣਦਾ, ਸਾਡਾ ਕਿਸੇ ਖੜਨਾ ਨਹੀਂ ਯਾਰ, ਐਡੀ ਦੂਰੋਂ ਦੂਰੋਂ ਲੋਕ
ਅਸੀਂ ਡੇਢ ਸੌ ਕਿਲੋਮੀਟਰ ਤੋਂ ਆਏ ਆ ਚੱਲ ਕੇ, ਤੁਹਾਡੇ ਲਈ ਆਏ ਆ।
ਤੁਹਾਡੇ ਲਈ ਆਏ ਆ ਅਸੀਂ।
ਤੁਹਾਨੂੰ ਇੱਥੇ ਆ ਕੇ ਵੀ ਲੱਗਦਾ ਤਾਂ ਬਸ ਕੋਈ ਨਾ, ਫਿਰ ਕੱਖ ਰੱਖਣਾ ਇਹਨੂੰ ਪਰਮਾਤਮਾ ਹੀ ਹੈ।
ਅਸੀਂ ਸਮਝਦੇ ਨੁਕਸਾਨ ਬਹੁਤ ਹੋਇਆ, ਇਹ ਚੀਜ਼ ਗੱਲ ਕਰ, ਹੁਣ ਆਪਣੇ ਹੱਥ ਵੱਸ ਹੀ ਨਹੀਂ ਇਹ, ਕਿਸੇ ਦੇ ਹੱਥ 'ਚ ਨਹੀਂ ਇਹ ਜਿਹੜਾ ਕੁਝ ਹੋ ਰਿਹਾ।
ਡੇਢ ਸੌ ਕਿਲੋਮੀਟਰ ਤੁਹਾਡੇ ਲਈ
ਬਾਈ ਬੰਦਾ ਅੱਜ ਕਿਸਮਤ ਨੂੰ ਰੋਈ ਜਾਂਦਾ ਯਾਰ, ਤੂੰ ਬਈ ਵੀਹਾਂ ਦੇ ਚੱਕਰਾਂ 'ਚ।
ਝੋਨਾ ਬਚਾ ਲੈਂਦੇ ਮੇਰਾ ਵੀਰ, ਮੇਰਾ ਵੀਰ।
ਕੋਈ ਨਹੀਂ, ਮੇਰੀ ਗੱਲ ਸੁਣ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ।
ਕੋਈ ਨਹੀਂ, ਫਸਲ ਤਾਂ ਕੋਈ ਨਹੀਂ, ਕੋਈ ਨਹੀਂ।
ਇਹ ਤਾਂ ਸਭ ਕੁਝ ਇਹ ਤਾਂ ਫਿਰ ਵੀ ਬਣ ਜਾਣਾ।
ਵਾਹਿਗੁਰੂ ਜੀ ਖੜੇ ਹੋ,
ਖੜੇ ਆ ਬਾਈ ਯਾਰ।
ਤੁਹਾਡੇ ਨਾਲ ਖੜੇ ਆ, ਕੋਈ ਗੱਲ
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ? ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ।
ਦੇ ਦੇ ਦੇ। ਕਿੰਨੇ ਮੇਰੇ ਇੰਜਨ
ਕੋਈ ਨਾ, ਕੋਈ ਨਾ ਬਾਈ।
ਹਾਏ ਮੇਰੀਆਂ ਮੋਟਰਾਂ ਡੁੱਬ ਗਈਆਂ।
ਕੋਈ ਨਾ, ਕੋਈ ਨਾ। ਦਿਲ ਨਹੀਂ ਛੱਡੀ ਦਾ ਹੁੰਦਾ।
ਦਿਲ ਨਹੀਂ ਛੱਡੀ ਰਹਿੰਦਾ, ਸਭ ਕੁਝ ਕੋਈ ਨਹੀਂ, ਪਰਮਾਤਮਾ ਆਪੇ ਪਰਮਾਤਮਾ ਆਪੇ ਸੈੱਟ ਕਰੂਗਾ, ਕੋਈ ਚੱਕਰ ਨਹੀਂ।
ਮੇਰੇ ਕੋਲ ਸਭ ਕੁਝ ਹੈ, ਉਹ ਕੁਛ ਹੈ।
ਸਭ ਤੋਂ ਜ਼ਰੂਰੀ ਤਾਂ ਜਾਨ, ਆਪਣੀ ਜਾਨ ਬਚ ਗਈ।
ਹਾਂ, ਦਿਲ ਨਹੀਂ ਛੱਡੀ ਦਾ ਹੁੰਦਾ, ਨਾਲ ਖੜਾ ਤੁਹਾਡੇ ਤਾਂ।
ਪੰਜਾਬ 'ਚ ਬਈ
ਸਾਰੇ ਤੁਹਾਡੇ ਨਾਲ ਖੜੇ ਹੈਗੇ, ਤੁਹਾਡੀ ਸੇਵਾ ਖਾਤਰ ਹੀ ਪਹੁੰਚੇ ਇੱਥੇ।
ਜਾਣਦੇ ਉੱਥੇ ਮੇਰੇ ਵੀਰ ਜਾਣਦੇ ਕੋਈ।
ਕਿੱਧਰ ਜਾਏਗਾ?
ਨਹੀਂ, ਪਾਣੀ ਬਹੁਤ ਆਈ ਨਹੀਂ ਅੱਗੇ।
ਪਾਣੀ ਬਹੁਤ ਜ਼ਿਆਦਾ ਆ
ਭਾਜੀ। ਨਹੀਂ
ਮੇਰਾ ਵੀਰ।
ਨਹੀਂ ਨਹੀਂ ਯਾਰ,
ਨਹੀਂ, ਮੇਰੇ ਘਰੇ ਕੱਖ ਨਹੀਂ
ਕੋਈ ਨਾ, ਕੱਖ ਆ ਕੱਖ ਤੂੰ ਰਾਮ ਨਾਲ
ਸਭ ਕੁਝ ਹੋ ਜਾਣਾ।
ਆ ਬੋਰਡ ਤੇ ਬਹਿ ਕੇ
ਇਹ ਕੰਮ ਨਹੀਂ ਕਰਨੇ।
ਕੋਈ ਨਹੀਂ, ਪੰਜਾਹ ਕਢਾ ਲੈ ਇੱਕ ਸਾਢੇ ਪੰਜਾਹ
ਜਾਨ ਬਚ ਗਈ, ਨਹੀਂ ਬਹੁਤ ਹੁੰਦਾ।
ਸਭ ਤੋਂ ਜ਼ਰੂਰੀ ਤਾਂ ਜਿਹੜੀ ਜਾਨ ਬਚ ਗਈ ਨਾ, ਬਸ ਸਭ ਤੋਂ ਵਧੀਆ ਹੈ।
ਤੁਹਾਡਾ ਪਰਿਵਾਰ ਸੇਫ ਹੈ ਨਾ ਜੀ?
ਘਰ ਬੜਾ ਵਧੀਆ ਘਰ ਆ, ਐਡੀ ਗੱਲ ਨਹੀਂ ਹੈਗੀ, ਸਭ ਕੁਝ ਵਧੀਆ ਮੁੰਡਾ। ਪਰ ਵੀਰੇ ਕਰਿਆ ਕਾਤੋਂ ਨਾ, ਕਮਾਈ ਇੱਥੋਂ ਦੀ ਆ।
ਕਮਾਈ ਇੱਥੋਂ ਦੀ।
ਕਮਾਈ ਫਿਰ ਆਪਣੇ ਵੱਸ ਦੀ ਗੱਲ ਨਹੀਂ ਜੀ, ਦੇਖੋ ਜੋ ਪਰਮਾਤਮਾ ਨੇ ਕਰਨਾ ਉਹ ਕਰਨਾ ਹੀ ਹੈ ਹਨਾ।
ਜੋ ਕਰਮਾਂ 'ਚ
ਆਪਾਂ ਤਾਂ ਆਪਾਂ ਤਾਂ ਨਹੀਂ
ਸਭ ਕੁਝ ਰੁੜ ਗਿਆ, ਅੱਜ ਸਭ ਕੁਝ ਰੁੜ ਗਿਆ।
ਨਹੀਂ, ਤੁਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਇਹ ਚੀਜ਼ ਹੋਵੇ, ਜੋ ਜੋ ਪਰਮਾਤਮਾ ਨੂੰ ਮਨਜ਼ੂਰ ਸੀ।
ਅੱਜ ਸਭ ਕੁਝ ਰੁੜ ਗਿਆ ਮੇਰਾ ਵੀਰੇ। ਮੈਂ ਮੈਂ ਝੂਠ ਨਹੀਂ ਬੋਲਦਾ, ਮੇਰਾ ਸਭ ਕੁਝ ਰੁੜ ਗਿਆ ਵੀਰੇ। ਮੈਂ ਗਲਤੀ ਨਹੀਂ ਬੋਲਦਾ, ਮੈਂ ਝੂਠ ਨਹੀਂ ਬੋਲਦਾ ਹੈਗਾ, ਮੈਂ ਵੀਰੇ ਤੁਹਾਨੂੰ ਸੱਚ ਦੱਸਦਾ।
ਦੇਖ ਹੀ ਰਹੇ ਹਾਂ ਜੀ ਹਾਲਾਤ ਸਾਰਿਆਂ ਦਾ ਹੀ, ਕੁਝ ਨਹੀਂ ਬਚਿਆ ਜੀ।
ਅੱਜ ਮੇਰਾ ਸਭ ਕੁਝ ਰੁੜ ਗਿਆ।
ਮੈਂ ਇੱਕ ਸਿੱਖੀ ਕਰਕੇ ਮੈਂ ਕਹਿੰਦਾ ਸੀ, ਲੋਕੀ ਮੌਤ ਦਿੰਦੇ ਆ, ਲੋਕੀ ਮਰ ਜਾਂਦੇ ਆ, ਮੈਂ ਤਾਂ ਨਹੀਂ ਮਰਿਆ ਕਿ ਸਿੱਖ ਇਦਾਂ ਨਹੀਂ ਮਰਦਾ ਹੁੰਦਾ। ਸਿੱਖ ਮਰਦਾ ਕਿਸੇ ਗੱਲ ਬਦਲੇ ਮਰਦਾ ਮੇਰਾ ਮੇਰੇ ਵੀ। ਪਰ ਅੱਜ ਮੇਰਾ ਬੱਤ ਹੋ ਗਿਆ ਭੈਣ।
ਕੋਈ ਨਹੀਂ, ਆਏ ਨਾ ਕਰੋ ਜੀ ਭਾਜੀ, ਭਾਜੀ।
ਬੱਤ ਹੋ ਗਿਆ।
ਭਾਜੀ, ਆਏ ਨਹੀਂ, ਹੌਸਲਾ ਰੱਖੋ।
ਬੱਸ ਹੋ ਗਿਆ ਮੇਰਾ ਸਭ ਕੋਈ ਬੱਸ।
ਪਰ ਨਾ ਰੱਖਿਓ ਵੀਰੇ ਯਾਰ, ਪਰ ਨਾ ਰੱਖਿਓ।
ਨਾ ਜੀ ਨਾ।
ਅੱਜ ਮੇਰਾ ਬੱਸ ਹੋ ਗਿਆ, ਮੇਰਾ ਸਭ ਕੋਈ ਬੱਸ ਹੋ ਗਿਆ।
ਤਾਂ ਬਹੁਤ ਔਖੇ ਹਾਲਾਤ ਨੇ ਕਿਸਾਨ ਦੇ, ਜਿਹਦੀ ਕਈ ਏਕੜ ਫਸਲ ਬਰਬਾਦ ਹੋ ਗਈ ਹੈ, ਤਾਂ ਅੱਗੇ ਪਿੱਛੇ ਕੋਈ ਵੀ ਨਜ਼ਰ ਨਹੀਂ ਆਉਂਦਾ, ਤਾਂ ਦਿਮਾਗ ਤੇ ਸਟ੍ਰੈਸ ਹੈ, ਇੱਕ ਬੋਝ ਹੈ, ਟੈਨਸ਼ਨ ਹੈ ਕਿ ਆਖਰ ਹੁਣ ਬਣੇਗਾ ਕੀ ਬਣੇਗਾ। ਹਾਲਾਂਕਿ ਬਹੁਤ ਸਾਰੇ ਕਿਸਾਨ ਵੀਰ ਹੌਸਲਾ ਦੇ ਰਹੇ ਨੇ ਕਿ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਸਾਰਿਆਂ ਦੇ ਨਾਲ ਆਪ-
ਮਰ ਗਿਆ ਤੂੰ, ਕਾਲੇ ਤੂੰ ਮ/ਰ ਗਿਆ, ਕਾਲੇ ਤੂੰ ਮ/ਰ ਗਿਆ, ਕਾਲਿਆ ਮ/ਰ ਗਿਆ ਤੂੰ, ਕਾਲਿਆ ਮ/ਰ ਗਿਆ ਤੂੰ, ਕਾਲਿਆ ਤੈਨੂੰ ਜ਼ਿੰਦਗੀ ਕਹਿੰਦੀ, ਕਾਲਿਆ ਤੂੰ ਏਦਾਂ ਨਾ ਕਰਿਆ ਕਰ, ਕਾਲਿਆ ਤੂੰ ਮ/ਰ ਗਿਆ।
ਤਾਂ ਬਾਈ ਹਰੀ ਦਸਤਾਰ ਸਜਾ ਰਹੇ ਨੇ। ਇੱਕ ਮਨ ਤੇ ਬੋਝ ਹੈ ਜਦੋਂ ਸਾਰੀ ਫਸਲ, ਸਾਰਾ ਕੁਝ ਲੱਖਾਂ ਰੁਪਇਆ ਕਮਾ ਕੇ ਘਰਾਂ ਤੇ ਲਾਇਆ ਤਾਂ ਉਹ ਤਬਾਹ ਹੋ ਗਏ। ਤਾਂ ਇਧਰਲੀ ਸਾਈਡ ਪਾਣੀ ਦਾ ਇਹ ਬੁਰਾ ਹਾਲ ਹੈ।
ਕੋਈ ਨਹੀਂ, ਸਭ ਕੁਝ ਦੁਬਾਰਾ ਹੋ ਜਾਣਾ, ਤੁਸੀਂ ਹੌਸਲਾ ਨਾ ਹਾਰੋ।
ਪੰਜਾਬ 'ਚ ਬਹਿ ਕੇ ਵੀ ਤੁਹਾਨੂੰ ਲੱਗਦਾ ਵੀ ਸਾਡਾ ਕੋਈ ਕੱਖ ਨਹੀਂ ਬਣਦਾ, ਸਾਡਾ ਕਿਸੇ ਖੜਨਾ ਨਹੀਂ ਯਾਰ, ਐਡੀ ਦੂਰੋਂ ਦੂਰੋਂ ਲੋਕ
ਅਸੀਂ ਡੇਢ ਸੌ ਕਿਲੋਮੀਟਰ ਤੋਂ ਆਏ ਆ, ਚੱਲ ਕੇ ਤੁਹਾਡੇ ਲਈ ਆਏ ਆ।
ਤੁਹਾਡੇ ਲਈ ਆਏ ਆ ਅਸੀਂ।
ਤੁਹਾਨੂੰ ਇੱਥੇ ਆ ਕੇ ਵੀ ਲੱਗਦਾ ਤਾਂ ਬਸ।
ਅਸੀਂ ਸਮਝਦੇ
ਕੋਈ ਨਾ, ਫਿਰ ਕੱਖ ਰੱਬ ਨੂੰ, ਪਰਮਾਤਮਾ ਹੀ ਹੈ।
ਨੁਕਸਾਨ ਬਹੁਤ ਹੋਇਆ, ਇਹ ਚੀਜ਼ ਗੱਲ ਕਰ, ਹੁਣ ਆਪਣੇ ਹੱਥ ਵੱਸ ਹੀ ਨਹੀਂ ਇਹ।
ਡੇਢ ਸੌ ਕਿਲੋਮੀਟਰ ਤੁਹਾਡੇ ਲਈ
ਕਿਸੇ ਦੇ ਹੱਥ 'ਚ ਨਹੀਂ ਇਹ ਜਿਹੜਾ ਕੁਝ ਹੋ ਰਿਹਾ।
ਭਾਈ ਬੰਦਾ ਅੱਜ ਕਿਸਮਤ ਨੂੰ ਰੋਈ ਜਾਂਦਾ ਯਾਰ, ਤੂੰ ਬਈ ਵੀਹਾਂ ਦੇ ਚੱਕਰਾਂ 'ਚ।
ਝੋਨਾ ਬਚਾ ਲੈਂਦੇ ਮੇਰਾ ਵੀਰ, ਮੇਰਾ ਵੀਰ।
ਕੋਈ ਨਹੀਂ, ਮੇਰੀ ਗੱਲ ਸੁਣ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ ਇਹਦਾ ਸਭ ਕੁਝ ਇਹਦਾ ਫਿਰ ਵੀ ਬਣ ਜਾਣਾ।
ਕੋਈ ਨਹੀਂ, ਫਸਲ ਤਾਂ ਕੋਈ ਨਹੀਂ। ਕੋਈ ਨਹੀਂ, ਵਾਹਿਗੁਰੂ ਜੀ ਖੜੇ ਹੋ।
ਤੁਹਾਡੇ ਨਾਲ ਖੜੇ ਆ, ਕੋਈ ਗੱਲ।
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ? ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ, ਦੇ ਦੇ। ਦੇ ਮੇਰੇ ਇੰਨੀ।
ਕੋਈ ਨਾ, ਕੋਈ ਨਾ ਬਾਈ।
ਹਾਏ ਮੇਰੀਆਂ ਮੋਟਰਾਂ ਡੁੱਬ ਗਈਆਂ।
ਕੋਈ ਨਾ, ਕੋਈ ਨਾ। ਦਿਲ ਨਹੀਂ ਛੱਡੀਦਾ ਹੁੰਦਾ।
ਦਿਲ ਨਹੀਂ ਛੱਡੀ ਰਹਿੰਦਾ, ਸਭ ਕੁਝ ਕੋਈ ਨਹੀਂ, ਪਰਮਾਤਮਾ ਆਪੇ ਪਰਮਾਤਮਾ ਆਪੇ ਸੈੱਟ ਕਰੂਗਾ, ਕੋਈ ਚੱਕਰ ਨਹੀਂ।
ਮੇਰੇ ਕੋਲ ਸਭ ਕੁਝ ਹੈ, ਉਹ ਕੁਛ ਹੈ।
ਸਭ ਤੋਂ ਜ਼ਰੂਰੀ ਤਾਂ ਜਾਨ, ਆਪਣੀ ਜਾਨ ਬਚ ਗਈ।
ਹਾਂ, ਦਿਲ ਨਹੀਂ ਛੱਡੀਦਾ ਹੁੰਦਾ, ਨਾਲ ਖੜਾ ਤੁਹਾਡੇ ਤਾਂ।
ਪੰਜਾਬ 'ਚ ਬਈ
ਸਾਰੇ ਤੁਹਾਡੇ ਨਾਲ ਖੜੇ ਹੈਗੇ, ਤੁਹਾਡੀ ਸੇਵਾ ਖਾਤਰ ਹੀ ਪਹੁੰਚੇ ਇੱਥੇ।
ਮੇਰੇ ਜਾਣਦੇ ਉੱਥੇ, ਮੇਰੇ ਵੀਰ ਜਾਣਦੇ।
ਕਿੱਧਰ ਜਾਏਗਾ?
ਨਹੀਂ, ਪਾਣੀ ਬਹੁਤ ਆਈ ਨਹੀਂ ਅੱਗੇ।
ਪਾਣੀ ਬਹੁਤ ਜ਼ਿਆਦਾ ਆ।
ਭਾਜੀ ਨਹੀਂ।
ਮੇਰਾ ਵੀਰ।
ਨਹੀਂ ਨਹੀਂ ਯਾਰ, ਕੋਈ ਨਾ, ਕੱਖ ਆ ਕੱਖ ਤੂੰ ਰਾਮ ਨਾਲ
ਨਹੀਂ, ਮੇਰੇ ਘਰੇ ਕੱਖ ਨਹੀਂ
ਸਭ ਕੁਝ ਹੋ ਜਾਣਾ।
ਆ ਬੋਰਡ ਤੇ ਬਹਿ ਕੇ
ਇਹ ਕੰਮ ਨਹੀਂ ਕਰਨੇ।
ਕੰਮ ਨਹੀਂ।
ਨਹੀਂ ਨਹੀਂ,
ਪਰਮਾਤਮਾ
ਤਾਂ ਜਿਹੜੀ ਜਾਨ ਬਚ ਗਈ ਨਾ, ਬਸ ਉਹ ਸਭ ਤੋਂ ਵਧੀਆ ਜੀ।
ਤੁਹਾਡਾ ਪਰਿਵਾਰ ਸੇਫ ਹੈ ਨਾ ਜੀ?
ਘਰ ਬੜਾ ਵਧੀਆ ਘਰ ਆ, ਐਡੀ ਗੱਲ ਨਹੀਂ ਹੈਗੀ, ਸਭ ਕੁਝ ਵਧੀਆ ਗੁੱਡਾ ਜੀ। ਪਰ ਵੀਰੇ ਕਰਿਆ ਕਾਤੋਂ ਨਾ, ਕਮਾਈ ਇੱਥੋਂ ਦੀ ਆ।
ਕਮਾਈ ਇੱਥੋਂ ਦੀ।
ਕਮਾਈ ਫਿਰ ਆਪਣੇ ਵੱਸ ਦੀ ਗੱਲ ਨਹੀਂ ਜੀ। ਦੇਖੋ, ਜੋ ਪ੍ਰਮਾਤਮਾ ਨੇ ਕਰਨਾ ਉਹ ਕਰਨਾ ਹੀ ਹੈ, ਹਨਾ?
ਜੋ ਕਰਮਾਂ 'ਚ
ਆਪਾਂ ਤਾਂ ਆਪਾਂ ਤਾਂ ਨਹੀਂ
ਸਭ ਕੁਝ ਰੁੜ ਗਿਆ, ਅੱਜ ਸਭ ਕੁਝ ਰੁੜ ਗਿਆ।
ਨਹੀਂ, ਤੁਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਇਹ ਚੀਜ਼ ਹੋਵੇ, ਜੋ ਜੋ ਪਰਮਾਤਮਾ ਨੂੰ ਮਨਜ਼ੂਰ ਸੀ।
ਅੱਜ ਸਭ ਕੁਝ ਰੁੜ ਗਿਆ ਮੇਰਾ ਵੀਰੇ। ਮੈਂ ਮੈਂ ਝੂਠ ਨਹੀਂ ਬੋਲਦਾ, ਮੇਰਾ ਸਭ ਕੁਝ ਰੁੜ ਗਿਆ ਵੀਰੇ। ਮੈਂ ਗਲਤ ਨਹੀਂ ਬੋਲਦਾ, ਮੈਂ ਝੂਠ ਨਹੀਂ ਬੋਲਦਾ ਹੈਗਾ। ਮੈਂ ਵੀਰੇ ਤੁਹਾਨੂੰ ਸੱਚ ਦੱਸਦਾ।
ਦੇਖ ਹੀ ਰਹੇ ਹਾਂ ਜੀ ਹਾਲਾਤ ਸਾਰਿਆਂ ਦਾ ਹੀ, ਕੁਝ ਨਹੀਂ ਬਚਿਆ ਜੀ।
ਅੱਜ ਮੇਰਾ ਸਭ ਕੁਝ ਰੁੜ ਗਿਆ। ਮੈਂ ਇੱਕ ਸਿੱਖੀ ਕਰਕੇ ਮੈਂ ਕਹਿੰਦਾ ਸੀ, ਲੋਕੀ ਮੌਤ ਦਿੰਦੇ ਆ, ਲੋਕੀ ਮਰ ਜਾਂਦੇ ਆ, ਮੈਂ ਤਾਂ ਨਹੀਂ ਮਰਿਆ ਕਿ ਸਿੱਖ ਇਦਾਂ ਨਹੀਂ ਮਰਦਾ ਹੁੰਦਾ। ਸਿੱਖ ਮਰਦਾ ਕਿਸੇ ਗੱਲ ਬਦਲੇ ਮਰਦਾ ਮੇਰਾ ਮੇਰੇ ਵੀ। ਪਰ ਅੱਜ ਮੇਰਾ ਬੱਤ ਹੋ ਗਿਆ ਭੈਣ।
ਕੋਈ ਨਹੀਂ, ਆਏ ਨਾ ਕਰੋ ਜੀ ਭਾਜੀ, ਭਾਜੀ।
ਬੱਤ ਹੋ ਗਿਆ।
ਫਿਰ ਇਹ ਕੰਮ ਕਰਕੇ
ਭਾਜੀ, ਆਏ ਨਹੀਂ, ਹੌਸਲਾ ਰੱਖੋ।
ਬੱਸ ਹੋ ਗਿਆ ਮੇਰਾ ਸਭ ਕੁਝ ਬੱਸ।
ਪਰ ਨਾ ਰੱਖਿਓ ਵੀਰੇ ਯਾਰ, ਪਰ ਨਾ ਰੱਖਿਓ।
ਨਾ ਜੀ ਨਾ।
ਅੱਜ ਮੇਰਾ ਬੱਸ ਹੋ ਗਿਆ, ਮੇਰਾ ਸਭ ਕੁਝ ਬੱਸ ਹੋ ਗਿਆ।
ਤਾਂ ਬਹੁਤ ਔਖੇ ਹਾਲਾਤ ਨੇ ਕਿਸਾਨ ਦੇ, ਜਿਹਦੀ ਕਈ ਏਕੜ ਫਸਲ ਬਰਬਾਦ ਹੋ ਗਈ ਹੈ, ਤਾਂ ਅੱਗੇ ਪਿੱਛੇ ਕੋਈ ਵੀ ਨਜ਼ਰ ਨਹੀਂ ਆਉਂਦਾ, ਤਾਂ ਦਿਮਾਗ ਤੇ ਸਟ੍ਰੈਸ ਹੈ, ਇੱਕ ਬੋਝ ਹੈ, ਟੈਨਸ਼ਨ ਹੈ ਕਿ ਆਖਰ ਹੁਣ ਬਣੇਗਾ ਕੀ ਬਣੇਗਾ। ਹਾਲਾਂਕਿ ਬਹੁਤ ਸਾਰੇ ਕਿਸਾਨ ਵੀਰ ਹੌਸਲਾ ਦੇ ਰਹੇ ਨੇ ਕਿ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਸਾਰਿਆਂ ਦੇ ਨਾਲ ਆਪ-
ਮਰ ਗਿਆ ਤੂੰ, ਕਾਲੇ ਤੂੰ ਮਰ ਗਿਆ, ਕਾਲੇ ਤੂੰ ਮਰ ਗਿਆ, ਕਾਲਿਆ ਮਰ ਗਿਆ ਤੂੰ, ਕਾਲਿਆ ਮਰ ਗਿਆ ਤੂੰ, ਕਾਲਿਆ ਤੇਰੀ ਜ਼ਿੰਦਗੀ ਕਹਿੰਦੀ, ਕਾਲਿਆ ਤੂੰ ਏਦਾਂ ਨਾ ਕਰਿਆ ਕਰ, ਕਾਲਿਆ ਤੂੰ ਮਰ ਗਿਆ।
ਤਾਂ ਬਾਈ ਹਰੀ ਦਸਤਾਰ ਸਜਾ ਰਹੇ ਨੇ। ਇੱਕ ਮਨ ਤੇ ਬੋਝ ਹੈ ਜਦੋਂ ਸਾਰੀ ਫਸਲ, ਸਾਰਾ ਕੁਝ ਲੱਖਾਂ ਰੁਪਇਆ ਕਮਾ ਕੇ ਘਰਾਂ ਤੇ ਲਾਇਆ ਤਾਂ ਉਹ ਤਬਾਹ ਹੋ ਜੇ। ਤਾਂ ਇਧਰਲੀ ਸਾਈਡ ਪਾਣੀ ਦਾ ਇਹ ਬੁਰਾ ਹਾਲ ਹੈ।
ਕੋਈ ਨਹੀਂ, ਸਭ ਕੁਝ ਦੁਬਾਰਾ ਹੋ ਜਾਣਾ, ਤੁਸੀਂ ਹੌਸਲਾ ਨਾ ਹਾਰੋ।
ਪੰਜਾਬ 'ਚ ਬਹਿ ਕੇ ਵੀ ਤੁਹਾਨੂੰ ਲੱਗਦਾ ਵੀ ਸਾਡਾ ਕੋਈ ਚੱਕ ਨਹੀਂ ਬਣਦਾ, ਸਾਡਾ ਕਿਤੇ ਖੜਨਾ ਨਹੀਂ ਯਾਰ, ਐਡੀ ਦੂਰੋਂ ਦੂਰੋਂ ਲੋਕ ਆਏ।
ਡੇਢ ਸੌ ਕਿਲੋਮੀਟਰ ਤੋਂ ਆਏ ਆ, ਚੱਲ ਕੇ ਤੁਹਾਡੇ ਲਈ ਆਏ ਆ।
ਤੁਹਾਡੇ ਲਈ ਆਏ ਆ ਅਸੀਂ।
ਤੁਹਾਨੂੰ ਇੱਥੇ ਆ ਕੇ ਵੀ ਲੱਗਦਾ ਤਾਂ ਬਸ ਕੋਈ ਨਾ, ਫਿਰ ਕੱਖ ਰੱਬੇ ਨੂੰ, ਪਰਮਾਤਮਾ ਹੀ ਹੈ।
ਅਸੀਂ ਸਮਝਦੇ ਹਾਂ, ਸਾਨੂੰ ਪਤਾ ਵੀ ਤੁਹਾਡਾ ਨੁਕਸਾਨ ਬਹੁਤ ਹੋਇਆ। ਇਹ ਚੀਜ਼ ਗੱਲ ਕਰ, ਹੁਣ ਆਪਣੇ ਹੱਥ ਵੱਸ ਹੀ ਨਹੀਂ ਇਹ।
ਡੇਢ ਸੌ ਕਿਲੋਮੀਟਰ ਤੁਹਾਡੇ ਲਈ
ਕਿਸੇ ਦੇ ਹੱਥ 'ਚ ਨਹੀਂ ਇਹ ਜਿਹੜਾ ਕੁਝ ਹੋ ਰਿਹਾ।
ਭਾਈ ਬੰਦਾ ਅੱਜ ਕਿਸਮਤ ਨੂੰ ਰੋਈ ਜਾਂਦਾ ਯਾਰ, ਤੂੰ ਬਈ ਵੀਹਾਂ ਦੇ ਚੱਕਰਾਂ 'ਚ।
ਝੋਨਾ ਬਚਾ ਲੈਂਦੇ ਮੇਰਾ ਵੀਰ, ਮੇਰਾ ਵੀਰ।
ਕੋਈ ਨਹੀਂ, ਮੇਰੀ ਗੱਲ ਸੁਣ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ ਇਹ ਤਾਂ ਸਭ ਕੁਝ ਇਹ ਤਾਂ ਫਿਰ ਵੀ ਬਣ ਜਾਣਾ।
ਕੋਈ ਨਹੀਂ, ਫਸਲ ਤਾਂ ਕੋਈ ਨਹੀਂ। ਕੋਈ ਨਹੀਂ, ਵਾਹਿਗੁਰੂ ਜੀ ਖੜੇ ਹੋ।
ਖੜੇ ਆ ਬਾਈ ਯਾਰ।
ਤੁਹਾਡੇ ਨਾਲ ਖੜੇ ਆ, ਕੋਈ ਗੱਲ
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ?
ਸੋਲਾਂ ਕਿੱਲੇ।
ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ।
ਦੋ ਦੇ ਦੇ।
ਕੱਖ ਨੀ ਰਿਹਾ ਮੇਰੇ ਇੰਜਣ ਦੀ।
ਕੋਈ ਨਾ, ਕੋਈ ਨਾ ਬਾਈ।
ਹਾਏ, ਮੇਰੀਆਂ ਮੋਟਰਾਂ ਡੁੱਬ ਗਈਆਂ ਲੋਕ।
ਕੋਈ ਨਾ, ਕੋਈ ਨਾ, ਦਿਲ ਨਹੀਂ ਛੱਡੀਦਾ ਹੁੰਦਾ।
ਦਿਲ ਨਹੀਂ ਛੱਡੀ ਰਹਿੰਦਾ, ਸਭ ਕੁਝ ਕੋਈ ਨਹੀਂ, ਪਰਮਾਤਮਾ ਆਪੇ ਪਰਮਾਤਮਾ ਆਪੇ ਸੈੱਟ ਕਰੂਗਾ, ਕੋਈ ਚੱਕਰ ਨਹੀਂ।
ਮੇਰੇ ਕੋਲ ਸਭ ਕੁਝ ਹੈ, ਉਹ ਕੁਛ ਹੈ।
ਸਭ ਤੋਂ ਜ਼ਰੂਰੀ ਤਾਂ ਜਾਨ, ਆਪਣੀ ਜਾਨ ਬਚ ਗਈ।
ਹਾਂ, ਦਿਲ ਨਹੀਂ ਛੱਡੀਦਾ ਹੁੰਦਾ, ਨਾਲ ਖੜਾ ਤੁਹਾਡੇ ਤਾਂ ਹੀ
ਦਿਲ ਨਹੀਂ ਛੱਡੀਦਾ ਹੁੰਦਾ,
ਪੰਜਾਬ 'ਚ ਬਾਈ ਇਕੱਠੇ
ਤਾਂ ਆਏ ਆ ਬਾਈ।
ਸਾਰੇ ਤੁਹਾਡੇ ਨਾਲ ਖੜੇ ਹੈਗੇ, ਤੁਹਾਡੀ ਸੇਵਾ ਖਾਤਰ ਹੀ ਪਹੁੰਚੇ
ਕਰਾ ਬਾਈ ਕੱਖ ਨਹੀਂ ਪੰਜਾਬ ਕਿਹੜਾ ਭੱਜਦੇ ਨਹੀਂ ਕੋਈ ਬੰਦਾ।
ਰਹਿਣ ਦੇ ਮੇਰੇ ਵੀਰੇ, ਜਾਣ ਦੇ ਉੱਥੇ ਹੀ, ਮੇਰੇ ਵੀਰ ਜਾਣ ਦੇ, ਕੋਈ ਗੱਲ ਨਹੀਂ।
ਇੱਥੇ।
ਕਿੱਧਰ ਜਾਏਗਾ?
ਨਹੀਂ, ਪਾਣੀ ਬਹੁਤ ਆਈ।
ਨਹੀਂ ਨਹੀਂ, ਰਹਿਣ ਅੱਗੇ ਪਾਣੀ ਪਾਣੀ ਬਹੁਤ ਜ਼ਿਆਦਾ
ਨਹੀਂ, ਅੱਗੇ ਨਹੀਂ ਆਣਾ
ਆ ਜਾ, ਆ ਜਾ।
ਆ।
ਭਾਜੀ, ਨਹੀਂ।
ਮੇਰਾ ਵੀਰ
ਕਾਹਨੂੰ ਜਾਣਾ?
ਨਹੀਂ ਨਹੀਂ ਯਾਰ, ਇਹ ਜਿਹਾ
ਨਹੀਂ, ਮੇਰੇ
ਨਹੀਂ ਨਹੀਂ, ਰਹਿਣ ਦੋ, ਰਹਿਣ ਦੋ, ਪਾਣੀ
ਕੰਮ ਨਹੀਂ ਕਰਨਾ।
ਘਰੇ ਕੱਖ ਨਹੀਂ ਰਿਹਾ
ਕੋਈ
ਬਹੁਤ ਜ਼ਿਆਦਾ ਜੀ।
ਵੀਰੇ ਮੇਰਾ।
ਨਾ, ਕੱਖ ਆ ਜੂ, ਕੱਖ ਤੂੰ ਰੱਬ ਦੇਊਗਾ ਜਾ
ਕੋਈ ਨਹੀਂ, ਸਭ ਕੁਝ ਹੋ ਜਾਣਾ।
ਆ ਬੋਰਡ ਤੇ ਬਹਿ ਕੇ ਜਾ ਵੜਾ।
ਇਹ ਜਿਹੇ ਕੰਮ ਨਹੀਂ ਕਰਨੇ।
ਨਹੀਂ ਨਹੀਂ,
ਕੋਈ ਨਾ, ਕੱਖ ਦੇਣਾ ਪਰਮਾਤਮਾ ਨੇ, ਦੂਜੀ ਗੱਲ ਹੈ।
ਨਹੀਂ ਨਹੀਂ, ਮੰਨੀ ਜਾਂਦਾ।
ਜਾਨ ਬਚ ਗਈ, ਇਹ ਨਹੀਂ ਬਹੁਤ ਹੁੰਦਾ।
ਸਭ ਤੋਂ ਜ਼ਰੂਰੀ ਤਾਂ ਜਿਹੜੀ ਜਾਨ ਬਚ ਗਈ ਨਾ, ਬਸ ਉਹ ਸਭ ਤੋਂ ਵਧੀਆ ਜੀ।
ਤੁਹਾਡਾ ਪਰਿਵਾਰ ਸੇਫ ਹੈ ਨਾ ਜੀ?
ਘਰ ਬੜਾ ਵਧੀਆ ਘਰ ਆ, ਐਡੀ ਗੱਲ ਨਹੀਂ ਹੈਗੀ, ਸਭ ਕੁਝ ਵਧੀਆ ਮੁੰਡਾ ਵੀ। ਪਰ ਵੀਰੇ ਕਰਿਆ ਕਾਤੋਂ ਨਾ, ਕਮਾਈ ਇੱਥੋਂ ਦੀ ਆ।
ਕਮਾਈ ਇੱਥੋਂ ਦੀ ਫਿਰ ਮਰ ਕੇ ਵੀ ਕੋਈ ਹੱਲ
ਕਮਾਈ ਫਿਰ ਆਪਣੇ ਵੱਸ ਦੀ ਗੱਲ ਨਹੀਂ ਜੀ, ਦੇਖੋ ਜੋ ਪਰਮਾਤਮਾ ਨੇ ਕਰਨਾ ਉਹ ਕਰਨਾ ਹੀ ਹੈ ਹਨਾ।
ਕੱਖ ਨਹੀਂ ਰਿਹਾ, ਸਭ
ਹੋਰ ਜੀ, ਉਹ ਕਰਮਾਂ 'ਚ ਉਹੀ ਹੋਣਾ ਵਾ।
ਆਪਾਂ ਆਪਾਂ ਤਾਂ ਨਹੀਂ
ਕੁਝ ਸਭ ਕੁਝ ਰੁੜ ਗਿਆ, ਅੱਜ ਸਭ ਕੁਝ ਰੁੜ ਗਿਆ,
ਨਹੀਂ ਤੁਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਇਹ ਚੀਜ਼ ਹੋਵੇ, ਜੋ ਜੋ ਪਰਮਾਤਮਾ ਨੂੰ ਮਨਜ਼ੂਰ ਸੀ।
ਅੱਜ ਸਭ ਕੁਝ ਰੁੜ ਗਿਆ ਮੇਰਾ ਵੀਰੇ। ਮੈਂ ਮੈਂ ਝੂਠ ਨਹੀਂ ਬੋਲਦਾ, ਮੇਰਾ ਸਭ ਕੁਝ ਰੁੜ ਗਿਆ ਵੀਰੇ। ਮੈਂ ਗਲਤ ਨਹੀਂ ਬੋਲਦਾ, ਮੈਂ ਝੂਠ ਨਹੀਂ ਬੋਲਦਾ ਹੈਗਾ। ਮੈਂ ਵੀਰੇ ਤੁਹਾਨੂੰ ਸੱਚ ਦੱਸਣਾ, ਸਭ ਅੱਜ ਸਭ ਕੁਝ ਅੱਜ ਮੇਰਾ ਸਭ ਕੁਝ ਰੁੜ ਗਿਆ।
ਦੇਖ ਹੀ ਰਹੇ ਆ ਜੀ ਹਾਲਾਤ ਸਾਰਿਆਂ ਦਾ ਹੀ, ਕੁਝ ਨਹੀਂ ਬਚਿਆ ਜੀ।
ਮੈਂ ਇੱਕ ਸਿੱਖੀ ਕਰਕੇ ਮੈਂ ਕਹਿੰਦਾ ਲੋਕੀ ਮੌਤ ਦਿੰਦੇ ਆ, ਲੋਕੀ ਮਰ ਜਾਂਦੇ ਆ, ਮੈਂ ਤਾਂ ਨਹੀਂ ਮਰਿਆ ਕਿ ਸਿੱਖ ਏਦਾਂ ਨਹੀਂ ਮਰਦਾ ਹੁੰਦਾ।
ਹੈਂ? ਹਾਂ।
ਸਿੱਖ ਮਰਦਾ ਕਿਸੇ ਗੱਲ ਬਦਲੇ ਮਰਦਾ ਮੇਰਾ ਮੇਰੇ ਵੀ। ਪਰ ਅੱਜ ਮੇਰਾ ਬਸ ਹੋ ਗਿਆ ਭੈਣ,
ਕੋਈ
ਹਾਂ ਜੀ ਬਾਈ।
ਅੱਜ ਮੇਰਾ
ਨਹੀਂ, ਆਏ ਨਾ ਕਰੋ ਜੀ ਭਾਜੀ,
ਨਾ ਇਹ ਨਾ ਕਰੋ, ਨਾ ਨਾ ਨਾ
ਬਸ ਹੋ ਗਿਆ, ਅੱਜ ਬਸ ਹੋ ਗਿਆ,
ਭਾਜੀ
ਉਹ ਫਿਰ ਇਹ ਕੰਮ ਕਰਕੇ
ਭਾਜੀ, ਆਏ ਨਹੀਂ, ਹੌਸਲਾ ਰੱਖੋ ਜੀ।
ਅੱਜ ਬਸ ਹੋ ਗਿਆ ਮੇਰਾ ਸਭ ਕੁਝ ਬਸ ਹੋ ਗਿਆ
ਕਰਨਾ
ਪਰ ਨਾ ਰੱਖਿਓ ਵੀਰੇ ਯਾਰ, ਪਰ ਨਾ ਰੱਖਿਓ।
ਮੇਰਾ ਅੱਜ ਬਸ,
ਨਾ ਜੀ ਨਾ, ਇਹ ਨਾ।
ਅੱਜ ਮੇਰਾ ਬਸ ਹੋ ਗਿਆ, ਮੇਰਾ ਸਭ ਕੁਝ ਬਸ ਹੋ ਗਿਆ ਲੋਕਾਂ ਮੇਰਾ।
ਕਿੱਥੇ ਤਾਂ ਵੜਦਾ, ਕਿੱਥੇ ਤਾਂ ਬੰਨੀ ਹੈ।
ਤਾਂ ਬਹੁਤ ਔਖੇ ਹਾਲਾਤ ਨੇ ਕਿਸਾਨ ਦੇ, ਜਿਹਦੀ ਕਈ ਏਕੜ ਫਸਲ ਬਰਬਾਦ ਹੋ ਗਈ ਹੈ, ਤਾਂ ਅੱਗੇ ਪਿੱਛੇ ਕੋਈ ਵੀ ਨਜ਼ਰ ਨਹੀਂ ਆਉਂਦਾ। ਤਾਂ ਦਿਮਾਗ ਤੇ ਸਟ੍ਰੈਸ ਹੈ, ਇੱਕ ਬੋਝ ਹੈ, ਇੱਕ ਟੈਨਸ਼ਨ ਹੈ ਕਿ ਆਖਰ ਹੁਣ ਬਣੇਗਾ ਕੀ ਬਣੇਗਾ।
ਆ ਨਿਕਲਿਓ ਓਏ, ਆਹ ਸੋਟੀ ਨਾ ਖਿੱਚ
ਹਾਲਾਂਕਿ ਬਹੁਤ ਸਾਰੇ ਕਿਸਾਨ ਵੀਰ ਹੌਸਲਾ ਦੇ ਰਹੇ ਨੇ ਕਿ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਸਾਰਿਆਂ ਦੇ ਨਾਲ।
ਮਰ ਗਿਆ ਤੂੰ, ਕਾਲੇ ਤੂੰ ਮ/.ਰ ਗਿਆ, ਕਾਲੇ ਤੂੰ ਮ/.ਰ ਗਿਆ, ਕਾਲਿਆ ਮਰ ਗਿਆ ਤੂੰ, ਕਾਲਿਆ ਮਰ ਗਿਆ ਤੂੰ, ਕਾਲਿਆ ਤੈਨੂੰ ਜ਼ਿੰਦਗੀ ਕਹਿੰਦੀ, ਕਾਲਿਆ ਤੂੰ ਏਦਾਂ ਨਾ ਕਰਿਆ ਕਰ, ਕਾਲਿਆ ਤੂੰ ਮਰ ਗਿਆ। ਕਾਲਿਆ ਤੂੰ ਏਦਾਂ ਨਹੀਂ ਕਰਨੀ, ਕਾਲੇ ਤੂੰ ਕਹਿੰਦੀ ਕੁੜੀਏ ਤੂੰ
ਤਾਂ ਬਾਈ ਹਰੀ ਦਸਤਾਰ ਸਜਾ ਰਹੇ ਨੇ। ਇੱਕ ਮਨ ਤੇ ਬੋਝ ਹੈ ਜਦੋਂ ਸਾਰੀ ਫਸਲ, ਸਾਰਾ ਕੁਝ ਲੱਖਾਂ ਰੁਪਇਆ ਕਮਾ ਕੇ ਘਰਾਂ ਤੇ ਲਾਇਆ ਤਾਂ ਉਹ ਤਬਾਹ ਹੋ ਜੇ।
ਡੈਡੀ ਤੂੰ ਬਚ ਕੇ ਆਈ ਇੱਥੋਂ, ਮੈਂ ਕਿਹਾ ਤੂੰ ਬਚ ਵਾ ਪੁੱਤ ਮੇਰਾ ਕੱਖ ਨਹੀਂ ਰਿਹਾ ਮੇਰੀ
ਤਾਂ ਇੱਧਰਲੀ ਸਾਈਡ ਪਾਣੀ ਦਾ ਇਹ ਬੁਰਾ ਹਾਲ ਹੈ।
ਮੇਰੀ ਕੁੜੀਏ ਕੱਖ ਨਹੀਂ ਰਿਹਾ ਉੱਥੇ।
ਕੋਈ ਨਹੀਂ, ਸਭ ਕੁਝ ਦੁਬਾਰਾ ਹੋ ਜਾਣਾ, ਤੁਸੀਂ ਹੌਸਲਾ ਨਾ ਹਾਰੋ।
ਮੇਰੀ ਧੀ ਆ, ਮੈਂ ਕਿੱਥੇ
ਪੰਜਾਬ 'ਚ ਬਹਿ ਕੇ ਵੀ ਤੁਹਾਨੂੰ ਲੱਗਦਾ ਵੀ ਸਾਡਾ ਕੋਈ ਕੱਖ ਨਹੀਂ ਬਣਦਾ ਸਾਡਾ, ਕਿਤੇ ਖੜਨਾ ਨਹੀਂ ਯਾਰ, ਐਡੀ ਦੂਰੋਂ ਦੂਰੋਂ ਲੋਕ
ਅਸੀਂ ਡੇਢ ਸੌ ਕਿਲੋਮੀਟਰ ਤੋਂ ਆਏ ਆ, ਚੱਲ ਕੇ ਤੁਹਾਡੇ ਲਈ ਆਏ ਆ।
ਤੁਹਾਡੇ ਲਈ ਆਏ ਆ ਅਸੀਂ।
ਤੁਹਾਨੂੰ ਇੱਥੇ ਆ ਕੇ ਲੱਗਦਾ ਤਾਂ ਬਸ।
ਅਸੀਂ ਸਮਝਦੇ
ਕੋਈ ਨਾ, ਫਿਰ ਕੱਖ ਰੱਖਣਾ ਇਹਨੂੰ, ਪਰਮਾਤਮਾ ਹੀ ਹੈ।
ਨੁਕਸਾਨ ਬਹੁਤ ਹੋਇਆ, ਇਹ ਚੀਜ਼ ਗੱਲ ਕਰ ਹੁਣ ਆਪਣੇ ਹੱਥ ਵੱਸ ਹੀ ਨਹੀਂ ਇਹ।
ਡੇਢ ਸੌ ਕਿਲੋਮੀਟਰ ਤੁਹਾਡੇ ਲਈ
ਕਿਸੇ ਦੇ ਹੱਥ 'ਚ ਨਹੀਂ ਇਹ ਜਿਹੜਾ ਕੁਝ ਹੋ ਰਿਹਾ।
ਭਾਈ ਬੰਦਾ ਅੱਜ ਕਿਸਮਤ ਨੂੰ ਰੋਈ ਜਾਂਦਾ ਯਾਰ, ਤੂੰ ਬਈ ਵੀਹਾਂ ਦੇ ਚੱਕਰਾਂ 'ਚ।
ਝੋਨਾ ਬਚਾ ਲੈਂਦੇ ਮੇਰਾ ਵੀਰ, ਮੇਰਾ ਵੀਰ।
ਕੋਈ ਨਹੀਂ, ਮੇਰੀ ਗੱਲ ਸੁਣਾ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ ਇਹਦਾ ਸਭ ਕੁਝ ਇਹਦਾ ਫਿਰ ਵੀ ਬਣ ਜਾਣਾ।
ਕੋਈ ਨਹੀਂ, ਫਸਲ ਤਾਂ ਕੋਈ ਨਹੀਂ। ਕੋਈ ਨਹੀਂ, ਵਾਹਿਗੁਰੂ ਜੀ ਖੜੇ ਹੋ। ਚਲੋ
ਤੁਹਾਡੇ ਨਾਲ ਖੜੇ ਆ, ਕੋਈ ਗੱਲ।
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ?
ਸੋਲਾਂ ਕਿੱਲੇ।
ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ।
ਦੇ ਦੇ।
ਕੋਈ
ਕੋਈ ਨਾ, ਕੋਈ ਨਾ ਬਾਈ।
ਹਾਏ ਮੇਰੀਆਂ ਮੋਟਰਾਂ ਡੁੱਬ ਗਈਆਂ।
ਕੋਈ ਨਾ, ਕੋਈ ਨਾ, ਦਿਲ ਨਹੀਂ ਛੱਡੀ ਦਾ ਹੁੰਦਾ।
ਦਿਲ ਨਹੀਂ ਛੱਡੀ ਰਹਿੰਦਾ, ਸਭ ਕੁਝ ਕੋਈ ਨਹੀਂ, ਪਰਮਾਤਮਾ ਆਪੇ ਪਰਮਾਤਮਾ ਆਪੇ ਸੈੱਟ ਕਰੂਗਾ, ਕੋਈ ਚੱਕਰ ਨਹੀਂ।
ਮੇਰੇ ਕੋਲ ਸਭ ਕੁਝ ਹੈ, ਉਹ ਕੁਛ ਹੈ।
ਸਭ ਤੋਂ ਜ਼ਰੂਰੀ ਤਾਂ ਜਾਨ, ਆਪਣੀ ਜਾਨ ਬਚ ਗਈ।
ਹਾਂ, ਦਿਲ ਨਹੀਂ ਛੱਡੀ ਦਾ ਹੁੰਦਾ, ਨਾਲ ਖੜਾ ਤੁਹਾਡੇ ਤਾਂ।
ਪੰਜਾਬ 'ਚ ਬਾਈ
ਸਾਰੇ ਤੁਹਾਡੇ ਨਾਲ ਖੜੇ ਹੈਗੇ, ਤੁਹਾਡੀ ਸੇਵਾ ਖਾਤਰ ਹੀ ਪਹੁੰਚੇ ਇੱਥੇ।
ਵੀਰੇ ਜਾਣਦੇ ਉੱਥੇ ਮੇਰਾ ਵੀਰ ਜਾਣਦੇ ਕੋਈ।
ਕਿੱਧਰ ਜਾਏਗਾ?
ਨਹੀਂ, ਪਾਣੀ ਬਹੁਤ ਆਈ ਨਹੀਂ ਅੱਗੇ।
ਪਾਣੀ ਪਾਣੀ ਬਹੁਤ ਜ਼ਿਆਦਾ ਆ।
ਭਾਜੀ ਨਹੀਂ।
ਮੇਰਾ ਵੀਰ।
ਨਹੀਂ ਨਹੀਂ ਯਾਰ, ਕੋਈ ਨਾ, ਕੱਖ ਆਜੋ, ਕੱਖ ਨੂੰ ਰਾਮ
ਨਹੀਂ, ਮੇਰੇ ਘਰੇ ਕੱਖ ਨਹੀਂ।
ਕੋਈ ਨਹੀਂ, ਸਭ ਕੁਝ ਹੋ ਜਾਣਾ।
ਬੋਰਡ ਤੇ ਬਹਿ ਕੇ
ਇਹ ਕੰਮ ਨਹੀਂ ਕਰਨੇ।
ਕੋਈ ਨਹੀਂ, ਪੰਜਾਹ ਕਢਾ ਲੈ ਇੱਕ ਪੰਜਾਹ।
ਜਾਨ ਬਚ ਗਈ, ਇਹ ਨਹੀਂ ਬਹੁਤ ਹੁੰਦਾ।
ਸਭ ਤੋਂ ਜ਼ਰੂਰੀ ਤਾਂ ਜਿਹੜੀ ਜਾਨ ਬਚ ਗਈ ਨਾ, ਬਸ ਸਭ ਤੋਂ ਵਧੀਆ ਜੀ।
ਤੁਹਾਡਾ ਪਰਿਵਾਰ ਸੇਫ ਹੈ ਨਾ ਜੀ?
ਘਰ ਬੜਾ ਵਧੀਆ ਘਰ ਆ, ਐਡੀ ਗੱਲ ਨਹੀਂ ਹੈਗੀ, ਸਭ ਕੁਝ ਵਧੀਆ ਤੁਹਾਡਾ ਜੀ। ਪਰ ਵੀਰੇ ਕਰਿਆ ਕਾਤੋਂ ਨਾ, ਕਮਾਈ ਇੱਥੋਂ ਦੀ ਆ।
ਕਮਾਈ ਇੱਥੋਂ ਦੀ।
ਕਮਾਈ ਫਿਰ ਆਪਣੇ ਵੱਸ ਦੀ ਗੱਲ ਨਹੀਂ ਜੀ, ਦੇਖੋ ਜੋ ਪਰਮਾਤਮਾ ਨੇ ਕਰਨਾ ਉਹ ਕਰਨਾ ਹੀ ਹੈ ਹਨਾ।
ਜੋ ਕਰਮਾਂ 'ਚ
ਆਪਾਂ ਤਾਂ ਆਪਾਂ ਤਾਂ ਨਹੀਂ
ਸਭ ਕੁਝ ਰੁੜ ਗਿਆ ਅੱਜ, ਸਭ ਕੁਝ ਰੁੜ ਗਿਆ।
ਨਹੀਂ, ਤੁਸੀਂ ਤਾਂ ਚਾਹੁੰਦੇ ਨਹੀਂ ਸੀ ਵੀ ਇਹ ਚੀਜ਼ ਹੋਵੇ, ਜੋ ਜੋ ਪਰਮਾਤਮਾ ਨੂੰ ਮਨਜ਼ੂਰ
ਅੱਜ ਸਭ ਕੁਝ ਰੁੜ ਗਿਆ ਮੇਰਾ ਵੀਰੇ। ਮੈਂ ਮੈਂ ਝੂਠ ਨਹੀਂ ਬੋਲਦਾ, ਮੇਰਾ ਸਭ ਕੁਝ ਰੁੜ ਗਿਆ ਵੀਰੇ। ਮੈਂ ਗਲਤ ਨਹੀਂ ਬੋਲਦਾ, ਮੈਂ ਝੂਠ ਨਹੀਂ ਬੋਲਦਾ ਹੈਗਾ, ਮੈਂ ਵੀਰੇ ਤੁਹਾਨੂੰ ਸੱਚ ਦੱਸਣਾ।
ਦੇਖ ਹੀ ਰਹੇ ਹਾਂ ਜੀ ਹਾਲਾਤ ਸਾਰਿਆਂ ਦਾ ਹੀ, ਕੁਝ ਨਹੀਂ ਬਚਿਆ ਜੀ।
ਅੱਜ ਮੇਰਾ ਸਭ ਕੁਝ ਰੁੜ ਗਿਆ। ਮੈਂ ਇੱਕ ਸਿੱਖੀ ਕਰਕੇ ਮੈਂ ਕਹਿੰਦਾ ਲੋਕੀ ਮੌਤ ਦਿੰਦੇ ਆ, ਲੋਕੀ ਮਰ ਜਾਂਦੇ, ਮੈਂ ਤਾਂ ਨਹੀਂ ਮਰਿਆ ਕਿ ਸਿੱਖ ਇਦਾਂ ਨਹੀਂ ਮਰਦਾ ਹੁੰਦਾ। ਸਿੱਖ ਮਰਦਾ ਕਿਸੇ ਗੱਲ ਬਦਲੇ ਮਰਦਾ ਮੇਰਾ ਮੇਰੇ ਵੀ। ਪਰ ਅੱਜ ਮੇਰਾ ਬਸ ਹੋ ਗਿਆ ਭੈਣ।
ਕੋਈ ਨਹੀਂ, ਆਏ ਨਾ ਕਰੋ ਜੀ ਭਾਜੀ, ਭਾਜੀ।
ਬਸ ਹੋ ਗਿਆ।
ਫਿਰ ਇਹ ਕੰਮ ਕਰਕੇ
ਭਾਜੀ ਆਏ ਨਹੀਂ, ਹੌਸਲਾ ਰੱਖੋ ਜੀ।
ਬਸ ਹੋ ਗਿਆ ਮੇਰਾ ਸਭ ਕੁਝ ਬਸ।
ਪਰ ਨਾ ਰੱਖਿਓ ਵੀਰੇ ਯਾਰ, ਪਰ ਨਾ ਰੱਖਿਓ।
ਨਾ ਜੀ ਨਾ।
ਅੱਜ ਮੇਰਾ ਬਸ ਹੋ ਗਿਆ, ਮੇਰਾ ਸਭ ਕੁਝ ਬਸ ਹੋ ਗਿਆ।
ਤਾਂ ਬਹੁਤ ਔਖੇ ਹਾਲਾਤ ਨੇ ਕਿਸਾਨ ਦੇ, ਜਿਹਦੀ ਕਈ ਏਕੜ ਫਸਲ ਬਰਬਾਦ ਹੋ ਗਈ ਹੈ, ਤਾਂ ਅੱਗੇ ਪਿੱਛੇ ਕੋਈ ਵੀ ਨਜ਼ਰ ਨਹੀਂ ਆਉਂਦਾ, ਤਾਂ ਦਿਮਾਗ ਤੇ ਸਟ੍ਰੈਸ ਹੈ, ਇੱਕ ਬੋਝ ਹੈ, ਇੱਕ ਟੈਨਸ਼ਨ ਹੈ ਕਿ ਆਖਰ ਹੁਣ ਬਣੇਗਾ ਕੀ ਬਣੇਗਾ।
ਹਾਲਾਂਕਿ ਬਹੁਤ ਸਾਰੇ ਕਿਸਾਨ ਵੀਰ ਹੌਸਲਾ ਦੇ ਰਹੇ ਨੇ ਕਿ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ, ਸਾਰਿਆਂ ਦੇ ਨਾਲ ਆਪ-
ਮਰ ਗਿਆ ਤੂੰ, ਕਾਲੇ ਤੂੰ ਮਰ ਗਿਆ, ਕਾਲੇ ਤੂੰ ਮਰ ਗਿਆ, ਕਾਲਿਆ ਮਰ ਗਿਆ ਤੂੰ, ਕਾਲਿਆ ਮਰ ਗਿਆ ਤੂੰ, ਕਾਲਿਆ ਤੈਨੂੰ ਜ਼ਿੰਦਗੀ ਕਹਿੰਦੀ, ਕਾਲਿਆ ਤੂੰ ਏਦਾਂ ਨਾ ਕਰਿਆ ਕਰ, ਕਾਲਿਆ ਤੂੰ ਮਰ ਗਿਆ।
ਤਾਂ ਬਾਈ ਹਰੀ ਦਸਤਾਰ ਸਜਾ ਰਹੇ ਨੇ। ਇੱਕ ਮਨ ਤੇ ਬੋਝ ਹੈ ਜਦੋਂ ਸਾਰੀ ਫਸਲ, ਸਾਰਾ ਕੁਝ ਲੱਖਾਂ ਰੁਪਇਆ ਕਮਾ ਕੇ ਘਰਾਂ ਤੇ ਲਾਇਆ ਤਾਂ ਉਹ ਤਬਾਹ ਹੋ ਜੇ। ਤਾਂ ਇੱਧਰਲੀ ਸਾਈਡ ਪਾਣੀ ਦਾ ਇਹ ਬੁਰਾ ਹਾਲ ਹੈ।
ਕੋਈ ਨਹੀਂ, ਸਭ ਕੁਝ ਦੁਬਾਰਾ ਹੋ ਜਾਣਾ, ਤੁਸੀਂ ਹੌਸਲਾ ਨਾ ਹਾਰੋ।
ਪੰਜਾਬ 'ਚ ਬਹਿ ਕੇ ਵੀ ਤੁਹਾਨੂੰ ਲੱਗਦਾ ਵੀ ਸਾਡਾ ਕੋਈ ਕੱਖ ਨਹੀਂ ਬਣਨਾ, ਸਾਡਾ ਕਿਤੇ ਖੜਨਾ ਨਹੀਂ ਯਾਰ, ਐਡੀ ਦੂਰੋਂ ਦੂਰੋਂ ਲੋਕ ਆਏ।
ਅਸੀਂ ਡੇਢ ਸੌ ਕਿਲੋਮੀਟਰ ਤੋਂ ਆਏ ਆ ਚੱਲ ਕੇ, ਤੁਹਾਡੇ ਲਈ ਆਏ ਆ।
ਤੁਹਾਡੇ ਲਈ ਆਏ ਆ ਅਸੀਂ।
ਤੁਹਾਨੂੰ ਇੱਥੇ ਆ ਕੇ ਵੀ ਲੱਗਦਾ ਤਾਂ ਬਸ।
ਅਸੀਂ ਸਮਝਦੇ
ਕੋਈ ਨਾ ਫਿਰ ਕੱਖ ਰੱਬਾ ਇਹਨੂੰ ਪਰਮਾਤਮਾ ਹੀ ਹੈ।
ਨੁਕਸਾਨ ਬਹੁਤ ਹੋਇਆ, ਇਹ ਚੀਜ਼ ਗੱਲ ਕਰ ਹੁਣ ਆਪਣੇ ਹੱਥ ਵੱਸ ਹੀ ਨਹੀਂ ਇਹ।
ਡੇਢ ਸੌ ਕਿਲੋਮੀਟਰ ਤੁਹਾਡੇ ਲਈ
ਕਿਸੇ ਦੇ ਹੱਥ 'ਚ ਨਹੀਂ ਇਹ ਜਿਹੜਾ ਕੁਝ ਹੋ ਰਿਹਾ।
ਭਾਈ ਬੰਦਾ ਅੱਜ ਕਿਸਮਤ ਨੂੰ ਰੋਈ ਜਾਂਦਾ ਯਾਰ, ਤੂੰ ਬਈ ਵੀਹਾਂ ਦੇ ਚੱਕਰਾਂ 'ਚ ਪਿਆ।
ਝੋਨਾ ਬਚਾ ਲੈਂਦੇ ਮੇਰਾ ਵੀਰ, ਮੇਰਾ ਵੀਰ।
ਕੋਈ ਨਹੀਂ, ਮੇਰੀ ਗੱਲ ਸੁਣ, ਸਭ ਤੋਂ ਵੱਡੀ ਤਾਂ ਆਪਣੀ ਜਾਨ ਬਚ ਗਈ ਨਾ, ਉਹ ਜ਼ਰੂਰੀ ਇਹਦਾ ਸਭ ਕੁਝ ਇਹਦਾ ਫਿਰ ਵੀ ਬਣ ਜਾਣਾ।
ਕੋਈ ਨਹੀਂ, ਫਸਲ ਤਾਂ ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਜੀ ਖੜੇ ਹੋ।
ਤੁਹਾਡੇ ਨਾਲ ਖੜੇ ਆ, ਕੋਈ ਗੱਲ
ਕਿੰਨਾ ਨੁਕਸਾਨ ਹੋਇਆ ਜੀ? ਕਿੰਨਾ ਝੋਨਾ ਡੁੱਬਿਆ ਤੁਹਾਡਾ? ਸਾਰਾ ਹੀ ਡੁੱਬ ਗਿਆ ਜੀ?
ਕੋਈ ਨਹੀਂ, ਕੋਈ ਨਹੀਂ।
ਦੇ ਦੇ ਕੱਖ ਰਿਹਾ ਮੇਰੇ ਨੰਨੀ।
ਕੋਈ ਨਾ, ਕੋਈ ਨਾ ਬਾਈ।
ਹਾਏ ਮੇਰੀਆਂ ਮੋਟਰਾਂ ਡੁੱਬ ਗਈਆਂ।
ਕੋਈ ਨਾ, ਕੋਈ ਨਾ। ਦਿਲ ਨਹੀਂ ਛੱਡੀ ਦਾ ਹੁੰਦਾ।
ਦਿਲ ਨਹੀਂ ਛੱਡੀ ਰਹਿੰਦਾ, ਸਭ ਕੁਝ ਕੋਈ ਨਹੀਂ, ਪਰਮਾਤਮਾ ਆਪੇ ਪਰਮਾਤਮਾ ਆਪੇ ਸੈੱਟ ਕਰੂਗਾ, ਕੋਈ ਚੱਕਰ ਨਹੀਂ।
ਮੇਰੇ ਕੋਲ ਸਭ ਕੁਝ ਹੈ, ਉਹ ਕੁਛ ਹੈ।
ਸਭ ਤੋਂ ਜ਼ਰੂਰੀ ਤਾਂ ਜਾਨ, ਆਪਣੀ ਜਾਨ ਬਚ ਗਈ।
ਹਾਂ, ਦਿਲ ਨਹੀਂ ਛੱਡੀ ਦਾ ਹੁੰਦਾ, ਨਾਲ ਖੜਾ ਤੁਹਾਡੇ ਤਾਂ।
ਪੰਜਾਬ 'ਚ ਬਾਈ
ਸਾਰੇ ਤੁਹਾਡੇ ਨਾਲ ਖੜੇ ਹੈਗੇ, ਤੁਹਾਡੀ ਸੇਵਾ ਖਾਤਰ ਹੀ ਪਹੁੰਚੇ ਇੱਥੇ।
ਜਾਣਦੇ ਉੱਥੇ ਮੇਰਾ ਵੀਰ ਜਾਣਦੇ ਕੋਈ।
ਕਿੱਧਰ ਜਾਏਗਾ?
ਨਹੀਂ, ਪਾਣੀ ਬਹੁਤ ਆਈ ਨਹੀਂ ਅੱਗੇ।
ਪਾਣੀ ਪਾਣੀ ਬਹੁਤ ਜ਼ਿਆਦਾ ਆ।
ਭਾਜੀ ਨਹੀਂ।
ਮੇਰਾ ਵੀਰ।
ਨਹੀਂ ਨਹੀਂ ਯਾਰ, ਕੋਈ ਨਾ, ਕੱਖ ਆ ਕੱਖ ਤੂੰ ਰਾਮ ਨਾਲ
ਨਹੀਂ, ਮੇਰੇ ਘਰੇ ਕੱਖ ਨਹੀਂ
ਕੋਈ ਨਹੀਂ, ਸਭ ਕੁਝ ਹੋ ਜਾਣਾ।
ਆ ਬੋਰਡ ਤੇ ਬਹਿ ਕੇ
ਇਹ ਕੰਮ ਨਹੀਂ ਕਰਨੇ।
ਕੋਈ ਨਹੀਂ,
ਜਾਨ ਬਚ ਗਈ, ਇਹ ਨਹੀਂ ਬਹੁਤ ਹੁੰਦਾ।
ਸਭ ਤੋਂ ਜ਼ਰੂਰੀ ਤਾਂ ਜਿਹੜੀ ਜਾਨ ਬਚ ਗਈ ਨਾ, ਬਸ ਸਭ ਤੋਂ ਵਧੀਆ ਜੀ।
ਤੁਹਾਡਾ ਪਰਿਵਾਰ ਸੇਫ ਹੈ ਨਾ ਜੀ?
ਘਰ ਬੜਾ ਵਧੀਆ ਘਰ ਆ, ਐਡੀ ਗੱਲ ਨਹੀਂ ਹੈਗੀ, ਸਭ ਕੁਝ ਵਧੀਆ ਤੁਹਾਡਾ ਜੀ। ਪਰ ਵੀਰੇ ਕਰਿਆ ਕਾਤੋਂ ਨਾ, ਕਮਾਈ ਇੱਥੋਂ ਦੀ ਆ।
ਕਮਾਈ ਇੱਥੋਂ ਦੀ।
ਕਮਾਈ ਫਿਰ ਆਪਣੇ ਵੱਸ ਦੀ ਗੱਲ।